ਸ਼ੁਕਰੀਆ ਜੀ ਜਿੰਦੀ ਭਾਜੀ।
ਦੋਸਤੋ,
ਕਿੱਦਾਂ?
ਨਿੱਘੀ ਜੀ ਆਇਆਂ ਨੂੰ। ਅੱਜ ਸਾਹਿਤ ਕਲਾ ਅਤੇ ਸੱਭਿਆਚਾਰਕ ਮੰਚ ਦੇ ਵੱਲੋਂ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਸਹਿਯੋਗ ਦੇ ਨਾਲ ਮਨਜੀਤ ਕੌਰ ਮੀਸ਼ਾ ਜੀ ਹੋਰਾਂ ਦਾ ਪਲੇਠਾ ਗ਼ਜ਼ਲ ਸੰਗ੍ਰਹਿ ਆਸਾਂ ਦੇ ਤਾਰੇ ਅਸੀਂ ਲੋਕ ਅਰਪਣ ਕਰਨ ਜਾ ਰਹੇ ਹਾਂ। ਔਰ ਚਾਹ ਪਾਣੀ ਹੋ ਗਿਆ ਤੇ ਮੈਂ ਮੰਚ ਤੇ ਸੱਦਾ ਦਿਆਂਗਾ ਪ੍ਰੋਫੈਸਰ ਸੰਧੂ ਹਰਿਆਣਵੀ ਹੋਰਾਂ ਜੀ ਨੂੰ, ਜਨਰਲ ਸਕੱਤਰ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ। ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਉਹਨਾਂ ਦਾ ਸਵਾਗਤ ਕਰੀਏ। ਔਰ ਮੰਚ ਤੇ ਉਹਨਾਂ ਦੇ ਨਾਲ ਹੀ ਡਾਕਟਰ ਬਲਦੇਵ ਸਿੰਘ ਬੱਦਨ ਜੀ, ਸਾਬਕਾ ਨੈਸ਼ਨਲ ਬੁੱਕ ਟਰੱਸਟ ਦੇ ਨਿਰਦੇਸ਼ਕ ਨੇ ਔਰ ਮੀਤ ਪ੍ਰਧਾਨ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ, ਬਹੁਤ ਵੱਡੇ ਲੇਖਕ ਨੇ, ਸਾਹਿਤਕਾਰ ਨੇ। ਉਹਨਾਂ ਨੂੰ ਵੀ ਨਿੱਘੀ ਜੀ ਆਇਆਂ ਨੂੰ, ਮੰਚ ਤੇ ਪ੍ਰਧਾਨਗੀ ਮੰਡਲ ਵਿੱਚ ਉਹ ਸ਼ਾਮਲ ਹੋਣ। ਉਹਨਾਂ ਦੇ ਨਾਲ ਹੀ ਮੈਂ ਉਰਦੂ ਦੇ ਉਸਤਾਦ ਸ਼ਾਇਰ, ਉਰਦੂ ਤੇ ਪੰਜਾਬੀ ਚ ਗ਼ਜ਼ਲ ਕਹਿਣ ਵਾਲੇ ਹਰਵੰਸ ਸਿੰਘ ਅਕਸ ਜੀ, ਉਹਨਾਂ ਨੂੰ ਵੀ ਮੈਂ ਮੰਚ ਤੇ ਸੱਦਾ ਦਿਆਂਗਾ ਕਿ ਉਹ ਪ੍ਰਧਾਨਗੀ ਮੰਡਲ 'ਚ ਸੁਸ਼ੋਭਿਤ ਹੋਣ। ਅਕਸ ਜੀ ਪੰਜਾਬੀ ਤੇ ਉਰਦੂ ਵਿੱਚ 9000 ਤੋਂ ਕਰੀਬ ਗ਼ਜ਼ਲਾਂ ਕਹਿ ਚੁੱਕੇ ਨੇ ਔਰ ਮਨਜੀਤ ਕੌਰ ਮੀਸ਼ਾ ਹੋਰਾਂ ਨੇ ਵੀ ਗ਼ਜ਼ਲ ਦੀ ਜਿਹੜੀ ਜਾਣਕਾਰੀ ਆ, ਉਹ ਇਹਨਾਂ ਦੇ ਕੋਲੋਂ ਹੀ ਲਈ ਹੈ। ਡਾਕਟਰ ਕਮਲ ਭੱਲਾ ਜੀ ਸਾਡੇ ਮੰਚ ਦੇ ਪ੍ਰਧਾਨ ਨੇ, ਸਾਹਿਤ ਕਲਾ ਤੇ ਸੱਭਿਆਚਾਰਕ ਮੰਚ ਨੂੰ ਬਾਖੂਬੀ ਚਲਾ ਰਹੇ ਨੇ, ਪ੍ਰੋਫੈਸਰ ਰਹੇ ਨੇ, ਪੜ੍ਹਾਉਂਦੇ ਰਹੇ ਨੇ ਅਲੱਗ-ਅਲੱਗ ਕਾਲਜਾਂ ਵਿੱਚ ਔਰ ਜਲੰਧਰ ਦੂਰਦਰਸ਼ਨ ਤੇ ਬੜੇ ਪ੍ਰੋਗਰਾਮ ਇਹਨਾਂ ਨੇ ਪੇਸ਼ ਕੀਤੇ ਨੇ। ਡਾਕਟਰ ਕਮਲ ਭੱਲਾ ਜੀ, ਜ਼ੋਰਦਾਰ ਤਾੜੀਆਂ। ਡਾਕਟਰ ਸੋਮਾ ਸਬਲੋਕ ਜੀ, ਬੜੇ ਵੱਡੇ ਸਾਹਿਤ 'ਚ ਉਹਨਾਂ ਦਾ ਨਾਂ ਸਤਿਕਾਰ ਨਾਲ ਲਿਆ ਜਾਂਦਾ ਹੈ, ਬੜਾ ਵੱਡਾ ਕੰਮ ਹੈ ਉਹਨਾਂ ਦਾ। ਉਹਨਾਂ ਨੂੰ ਵੀ ਮੈਂ ਪ੍ਰਧਾਨਗੀ ਮੰਡਲ 'ਚ ਸੱਦਾ ਦਿਆਂਗਾ ਕਿ ਉਹ ਵੀ ਆਉਣ, ਬੰਗਾ ਤੋਂ ਆਏ ਨੇ ਡਾਕਟਰ ਸੋਮਾ ਸਬਲੋਕ ਜੀ। ਇੱਧਰ ਨੂੰ ਆ ਜਾਓ।
ਇਸ ਦੇ ਨਾਲ ਹੀ ਮੈਂ ਅੱਜ ਦੀ ਜਿਨ੍ਹਾਂ ਦੀ ਆਪਾਂ ਕਿਤਾਬ ਲੋਕ ਅਰਪਣ ਕਰਨੀ ਹੈ, ਮਨਜੀਤ ਕੌਰ ਮੀਸ਼ਾ ਜੀ, ਉਹਨਾਂ ਨੂੰ ਵੀ ਸੱਦਾ ਦਿਆਂਗਾ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਵਿੱਚ ਸ਼ਾਮਲ ਹੋਣ। ਔਰ ਨਾਲ ਹੀ ਮੈਂ ਪਿੱਛੇ ਬੈਠੇ ਜਿਹੜੇ ਦੋਸਤ ਉਹਨਾਂ ਨੂੰ ਕਹਾਂਗਾ ਕਿ ਮੂਹਰਲੀਆਂ ਕੁਰਸੀਆਂ ਤੇ ਆ ਜਾਣ। ਔਰ ਮੈਂ ਸ਼ੁਕਰਗੁਜ਼ਾਰ ਵੀ ਹਾਂ ਕਿ ਅੱਜ ਅਚਾਨਕ ਸਵੇਰੇ ਮੌਸਮ ਜਿਹੜਾ ਖਰਾਬ ਹੋ ਗਿਆ, ਫਿਰ ਵੀ ਸਾਡੇ ਦੋਸਤ ਸਾਹਿਤਕਾਰ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਨੇ। ਪ੍ਰਿੰਸੀਪਲ ਨਵਤੇਜ ਗੜ੍ਹਦੀਵਾਲਾ ਜੀ, ਪ੍ਰੋਫੈਸਰ ਬਲਵੀਰ ਸਿੰਘ ਬੱਲੀ ਜੀ ਗੜ੍ਹਦੀਵਾਲਾ ਤੋਂ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਲੁਧਿਆਣਾ ਤੋਂ ਵਿਜੇ ਵਾਜਿਦ ਜੀ ਆਏ ਨੇ, ਲਾਡੀ ਭੁੱਲਰ ਜੀ ਸੁਲਤਾਨਪੁਰ ਲੋਧੀ ਤੋਂ ਆਏ ਨੇ ਔਰ ਸਾਡੇ ਜਲੰਧਰ ਤੋਂ ਸ਼ਾਇਰ ਔਰ ਬਾਕੀ ਬੱਚਿਆਂ ਦੇ ਪੇਪਰ ਵੀ ਸ਼ੁਰੂ ਹੋ ਗਏ ਨੇ ਤੇ ਕਈਆਂ ਨੇ ਜ਼ਿੰਮੇਵਾਰੀਆਂ ਘਰੇਲੂ ਹੁੰਦੀਆਂ, ਸਮੇਂ ਦੇ ਨਾਲ ਸਾਰੇ ਆ ਜਾਣਗੇ ਸਾਥੀ, ਕੁਝ ਹੋਰ ਦੋਸਤ ਵੀ। ਤੋ ਪ੍ਰੋਗਰਾਮ ਦੇ ਵਿੱਚ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਡਾਕਟਰ ਕਮਲ ਭੱਲਾ ਜੀ, ਜਿਹੜੇ ਮੰਚ ਦੇ ਪ੍ਰਧਾਨ ਨੇ, ਉਹਨਾਂ ਨੂੰ ਮੈਂ ਸੱਦਾ ਦਿਆਂਗਾ ਕਿ ਉਹ ਆਉਣ ਔਰ ਸਾਹਿਤਕਾਰਾਂ ਨੂੰ ਜੀ ਆਇਆਂ ਨੂੰ ਕਹਿਣ ਔਰ ਮੰਚ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦੇਣ। ਡਾਕਟਰ ਕਮਲ ਭੱਲਾ ਜੀ।
ਅੱਜ ਅਸੀਂ ਸਾਰੇ ਸਾਹਿਤ, ਕਲਾ ਤੇ ਸੱਭਿਆਚਾਰਕ ਮੰਚ ਵੱਲੋਂ ਬਹੁਤ ਹੀ ਪਿਆਰੀ ਸਾਡੀ ਕਵਿੱਤਰੀ ਮਨਜੀਤ ਕੌਰ ਮੀਸ਼ਾ ਦਾ ਪਲੇਠਾ ਕਾਵਿ ਸੰਗ੍ਰਹਿ ਆਸਾਂ ਦੇ ਤਾਰੇ ਲੋਕ ਅਰਪਣ ਕਰਨ ਲਈ ਇਕੱਤਰਿਤ ਹੋਏ ਹਾਂ। ਅੱਜ ਦੇ ਇਸ ਸਮਾਗਮ ਦੇ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਜਨਰਲ ਸਕੱਤਰ ਸੰਧੂ ਵਰਿਆਣਵੀ ਜੀ, ਸਾਬਕਾ ਨਿਰਦੇਸ਼ਕ ਨੈਸ਼ਨਲ ਬੁੱਕ ਟਰੱਸਟ ਬਲਦੇਵ ਸਿੰਘ ਬੱਦਨ ਜੀ ਔਰ ਉਸਤਾਦ ਸ਼ਾਇਰ ਹਰਬੰਸ ਸਿੰਘ ਅਕਸ ਜੀ, ਪ੍ਰਸਿੱਧ ਲੇਖਿਕਾ ਡਾਕਟਰ ਸੋਮਾ ਸਬਲੋਕ ਤੇ ਕਾਵਿ ਸਫ਼ਰ ਵਿੱਚ ਉਡਾਨ ਭਰ ਰਹੀ ਸਾਡੀ ਕਵਿੱਤਰੀ ਮਨਜੀਤ ਕੌਰ ਮੀਸ਼ਾ ਜੀ ਅਤੇ ਦੂਰੋਂ ਨੇੜਿਓਂ ਚੱਲ ਕੇ ਆਏ ਸਮੁੱਚੇ ਸ਼ਾਇਰ ਸਾਹਿਬਾਨ, ਸਾਹਿਤਕਾਰ ਸਾਥੀਓ, ਬੁੱਧੀਜੀਵੀਓ ਤੇ ਸਾਹਿਤ ਦੇ ਰਸੀਏ ਸਰੋਤਿਓ, ਤੁਹਾਡਾ ਸਾਰਿਆਂ ਦਾ ਹਾਰਦਿਕ ਅਭਿਨੰਦਨ, ਜੀ ਆਇਆਂ ਨੂੰ।
ਤੇ ਵਿਸ਼ੇਸ਼ ਤੌਰ ਤੇ ਪੰਜਾਬੀ ਕਵਿਤਾ ਦੀ ਨਵੀਂ ਉਡਾਨ ਭਰ ਰਹੀ ਸਾਡੀ ਕਵਿੱਤਰੀ ਮਨਜੀਤ ਕੌਰ ਮੀਸ਼ਾ ਜੀ, ਜਿਨ੍ਹਾਂ ਦਾ ਕਾਵਿ ਸੰਗ੍ਰਹਿ ਆਸਾਂ ਦੇ ਤਾਰੇ ਅੱਜ ਲੋਕ ਅਰਪਣ ਕੀਤਾ ਜਾਣਾ ਹੈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮੀਸ਼ਾ ਜੀ, ਤੇ ਸ਼ੁਭ ਇੱਛਾਵਾਂ ਸਾਡੀਆਂ ਕਿ ਤੁਹਾਡੀਆਂ ਸਾਰੀਆਂ ਆਸਾਂ ਨੂੰ ਬੂਰ ਪਵੇ ਤੇ ਤੁਸੀਂ ਇਸੇ ਤਰ੍ਹਾਂ ਕਾਵਿ ਵਤਨ ਦੀਆਂ ਹੋਰ ਉੱਚੀਆਂ ਤੋਂ ਉੱਚੀਆਂ ਉਡਾਰੀਆਂ ਭਰਦੇ ਰਹੋ। ਔਰ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ, ਜੀ ਆਇਆਂ ਨੂੰ।
ਦੋਸਤੋ, ਮੈਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਇਹ ਮੰਚ ਸਾਹਿਤ ਕਲਾ ਤੇ ਸੱਭਿਆਚਾਰਕ ਮੰਚ ਉਸਤਾਦ ਸ਼ਾਇਰ ਰਜਿੰਦਰ ਪਰਦੇਸੀ ਹੋਰਾਂ ਜੀ ਨੇ ਸ਼ੁਰੂ ਕੀਤਾ ਸੀ। 2021 ਵਿੱਚ ਉਹ ਸਾਨੂੰ ਸਰੀਰਕ ਤੌਰ ਤੇ ਛੱਡ ਗਏ ਸਨ, ਪਰ ਅਸੀਂ ਇਸ ਮੰਚ ਨੂੰ ਖਤਮ ਨਹੀਂ ਹੋਣ ਦਿੱਤਾ। ਅਸੀਂ ਡਾਕਟਰ ਕਮਲ ਭੱਲਾ ਜੀ ਪ੍ਰਧਾਨ, ਮੈਂ ਵੀ ਨਾਲ ਹੋ ਜਾਨਾ, ਔਰ ਸਾਡੇ ਸੁਰਿੰਦਰ ਸੰਧੂ ਜੀ, ਪ੍ਰੋਫੈਸਰ ਕਬੀਰ ਕੌਰ ਜੀ, ਪ੍ਰੋਫੈਸਰ ਮੋਹਨ ਸਪਰਾ ਜੀ, ਅਸੀਂ ਸਾਰੇ ਰਲ ਮਿਲ ਕੇ ਇਸ ਮੰਚ ਨੂੰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਅੱਗੇ ਵਧਾਈਏ। ਔਰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡੀ ਸਭਾ ਦਾ ਜਿਹੜਾ ਰਜਿਸਟਰ ਹੈ ਨਾ, ਉਹ ਭੈਣ ਜੀ ਨੇ ਦੱਸਿਆ ਕਿ ਉਹ ਸਾਰਾ ਹੀ ਭਰ ਗਿਆ। ਸਾਡੀ ਗਤੀਵਿਧੀਆਂ ਇੰਨੀਆਂ ਹੁੰਦੀਆਂ ਆ, ਪ੍ਰੋਗਰਾਮ ਇੰਨੇ ਕਰਵਾਈਦੇ ਆ ਕਿ ਸਾਡਾ ਰਜਿਸਟਰ ਪੂਰਾ ਭਰ ਗਿਆ ਹੈ ਤੇ ਨਵਾਂ ਰਜਿਸਟਰ ਲਾਵਾਂਗੇ। ਤੇ ਨਾਲੋਂ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ 1 ਮਾਰਚ ਨੂੰ ਰਜਿੰਦਰ ਪਰਦੇਸੀ ਹੋਰਾਂ ਦੀ ਯਾਦ ਵਿੱਚ ਅਸੀਂ ਜਿਹੜਾ ਸਾਲਾਨਾ ਸਮਾਗਮ ਕਰਦੇ ਹਾਂ, ਅਸੀਂ ਉਹ 1 ਮਾਰਚ ਨੂੰ ਇਸੇ ਹਾਲ ਵਿੱਚ ਕਰਾਂਗੇ। 10:30 ਵਜੇ ਸਮਾਂ ਹੋਏਗਾ, ਤਾਂ ਮੇਰੀ ਬੇਨਤੀ ਹੈ ਕਿ ਉਸ ਦਿਨ ਤੁਸੀਂ ਸਾਰਿਆਂ ਨੇ ਆਉਣਾ ਹੈ ਔਰ ਕੋਸ਼ਿਸ਼ ਕਰਿਓ ਕਿ ਸਮੇਂ ਤੇ ਵੀ ਆਇਓ। ਤੇ ਮੈਂ ਪ੍ਰੋਗਰਾਮ ਦੀ ਰਸਮੀ ਜਿਹੜੀ ਸ਼ੁਰੂਆਤ ਕਰ ਰਿਹਾ ਹਾਂ, ਮੈਂ ਸਭ ਤੋਂ ਪਹਿਲਾਂ ਮਨਜੀਤ ਕੌਰ ਮੀਸ਼ਾ ਹੋਰਾਂ ਦੀ ਬੇਟੀ ਜਸਪ੍ਰੀਤ ਕੌਰ ਨੂੰ ਸੱਦਾ ਦਿਆਂਗਾ ਮੰਚ ਤੇ ਕਿ ਉਹ ਆਉਣ। ਇਹ HMB college ਵਿੱਚ ਐਮਕਾਮ ਕਰ ਰਹੇ ਨੇ ਔਰ ਇਹ ਇੱਕ ਗਜ਼ਲ ਜਿਹੜੀ ਆ ਮਨਜੀਤ ਕੌਰ ਮੀਸ਼ਾ ਹੋਰਾਂ ਦੀ ਸਾਡੇ ਨਾਲ ਸਾਂਝੀ ਕਰਨਗੇ। ਇਹ ਕੱਥਕ ਡਾਂਸ ਆਪਣੇ ਕਾਲਜ ਵਿੱਚ ਕਰਦੇ ਨੇ, ਕਲਾਸੀਕਲ ਡਾਂਸ। ਆ ਜਾਓ, ਫਿਰ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ। ਜਸਪ੍ਰੀਤ ਕੌਰ। ਜ਼ੋਰਦਾਰ ਤਾੜੀਆਂ ਵੀ, ਕਿਉਂਕਿ ਨਵੀਂ ਬੱਚੀ ਹਜੇ ਆਪਾਂ ਸ਼ੁਰੂ ਇਹ ਹੋ ਰਹੀ ਆ ਸਾਡੇ ਲਈ। ਉੱਦਾਂ ਤਾਂ ਵੈਸੇ ਕਾਲਜ ਵਿੱਚ ਪ੍ਰੋਗਰਾਮ ਹੁੰਦੇ ਰਹਿੰਦੇ ਨੇ। ਜਸਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਆਪਣੇ ਮਦਰ ਮਨਜੀਤ ਕੌਰ ਮੀਸ਼ਾ ਜੀ ਨੂੰ ਉਹਨਾਂ ਦੇ ਪਲੇਠੇ ਗਜ਼ਲ ਸੰਗ੍ਰਹਿ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਉਹਨਾਂ ਦੀ ਬੁੱਕ ਚੋਂ ਉਹਨਾਂ ਦੀ ਇੱਕ ਬਹੁਤ ਹੀ ਖੂਬਸੂਰਤ ਗਜ਼ਲ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ, ਜ਼ਰਾ ਗੌਰ ਫਰਮਾਇਓ। ਕਿਸੇ ਲਈ ਜੀ ਲਿਆ ਹੁੰਦਾ, ਕਿਸੇ ਲਈ ਮਰ ਲਿਆ ਹੁੰਦਾ। ਕਿਸੇ ਲਈ ਜੀ ਲਿਆ ਹੁੰਦਾ, ਕਿਸੇ ਲਈ ਮਰ ਲਿਆ ਹੁੰਦਾ। ਬੁਰਾ ਕੀ ਸੀ, ਅਸੀਂ ਵੀ ਪਿਆਰ ਜੇਕਰ ਕਰ ਲਿਆ ਹੁੰਦਾ।
ਵਧੀਆ, ਸੋਹਣਾ।
ਸ਼ੁਕਰੀਆ। ਕਿਸੇ ਦੇ ਦੀਦ ਦੀ ਖਾਤਰ ਬੁਝੇ ਦੀਵੇ ਜਗਾ ਲੈਂਦੇ। ਕਿਸੇ ਦੇ ਦੀਦ ਦੀ ਖਾਤਰ ਬੁਝੇ ਦੀਵੇ ਜਗਾ ਲੈਂਦੇ। ਕਿਸੇ ਸੂਰਤ ਨੂੰ ਨੈਣਾਂ ਵਿੱਚ ਅਸੀਂ ਵੀ ਭਰ ਲਿਆ ਹੁੰਦਾ।
ਵਾਹ ਵਾਹ, ਸੋਹਣਾ।
ਕੋਈ ਤਾਂ ਯਾਦ ਕਰਦਾ ਇਸ ਜ਼ਮੀਂ ਤੋਂ ਆਸਮਾਂ ਤਿੱਕਰ, ਕੋਈ ਤਾਂ ਯਾਦ ਕਰਦਾ ਇਸ ਜ਼ਮੀਂ ਤੋਂ ਆਸਮਾਂ ਤਿੱਕਰ, ਅਸਾਡੇ ਵਾਸਤੇ ਹੰਝੂ ਕਿਸੇ ਨੇ ਭਰ ਲਿਆ ਹੁੰਦਾ।
ਸੋਹਣਾ।
ਇਹ ਰੂਹ ਪੱਥਰ ਦੀ ਨਾ ਹੁੰਦੀ, ਸਕੂਨ ਦਿਲ ਦਾ ਵੀ ਨਾ ਜਾਂਦਾ। ਇਹ ਰੂਹ ਪੱਥਰ ਦੀ ਨਾ ਹੁੰਦੀ, ਸਕੂਨ ਦਿਲ ਦਾ ਵੀ ਨਾ ਜਾਂਦਾ। ਅਸੀਂ ਸੋਹਣੇ ਖਿਆਲਾਂ ਨੂੰ ਜੇ ਦਿਲ ਵਿੱਚ ਧਰ ਲਿਆ ਹੁੰਦਾ।
ਸੋਹਣਾ।
ਬਹੁਤ ਸ਼ੁਕਰੀਆ। ਇਹ ਪੱਥਰ ਦੇ ਮਕਾਨ ਅੰਦਰ ਰਹਾਂਗੇ ਕਦ ਤਲਕ ਆਪਾਂ? ਇਹ ਪੱਥਰ ਦੇ ਮਕਾਨ ਅੰਦਰ ਰਹਾਂਗੇ ਕਦ ਤਲਕ ਆਪਾਂ? ਮੇਰੇ ਦਿਲ ਨੇ ਤੇਰੇ ਦਿਲ ਵਿੱਚ ਕੋਈ ਘਰ ਕਰ ਲਿਆ ਹੁੰਦਾ।
ਵਾਹ ਜੀ ਵਾਹ।
ਸੋਹਣਾ।
ਇਹ ਦੂਰੀ ਦੋ ਕਦਮ ਦੀ ਸੀ, ਮਗਰ ਤੈਅ ਹੋ ਨਹੀਂ ਪਾਈ। ਇਹ ਦੂਰੀ ਦੋ ਕਦਮ ਦੀ ਸੀ, ਮਗਰ ਤੈਅ ਹੋ ਨਹੀਂ ਪਾਈ। ਕੋਈ ਹੁੰਦਾ ਜੇ ਤੇਰੀ ਥਾਂ ਸਮੁੰਦਰ ਤਰ ਲਿਆ ਹੁੰਦਾ।
ਵਾਹ ਵਾਹ, ਸੋਹਣਾ।
ਅਜੇ ਮੁੱਕੇ ਨਹੀਂ ਸ਼ਿਕਵੇ, ਲੰਘ ਚੱਲੀ ਉਮਰ ਸਾਰੀ। ਅਜੇ ਮੁੱਕੇ ਨਹੀਂ ਸ਼ਿਕਵੇ, ਇਹ ਲੰਘ ਚੱਲੀ ਉਮਰ ਸਾਰੀ। ਮੈਂ ਤੈਥੋਂ ਹਾਰ ਗਈ ਹੁੰਦੀ, ਤੂੰ ਮੈਨੂੰ ਸਰ ਲਿਆ ਹੁੰਦਾ।
ਬਹੁਤ ਅੱਛਾ।
ਮੁਹੱਬਤ ਦਾਤ ਹੈ ਐਸੀ, ਕਿਸੇ ਵਿਰਲੇ ਨੂੰ ਲੱਭਦੀ ਏ। ਮੁਹੱਬਤ ਦਾਤ ਹੈ ਐਸੀ, ਕਿਸੇ ਵਿਰਲੇ ਨੂੰ ਲੱਭਦੀ ਏ। ਉਹਦੀ ਰਹਿਮਤ ਦਾ ਮੀਂਹ ਵਰਿਆ, ਅਸੀਂ ਵੀ ਠਰ ਲਿਆ ਹੁੰਦਾ।
ਸੋਹਣਾ।
ਸ਼ੁਕਰੀਆ। ਰਹੇ ਦੁੱਖਾਂ ਦਾ ਹੀ ਕਾਰਨ ਸਦਾ ਇੱਕ ਦੂਜੇ ਲਈ ਆਪਾਂ। ਰਹੇ ਦੁੱਖਾਂ ਦਾ ਹੀ ਕਾਰਨ ਸਦਾ ਇੱਕ ਦੂਜੇ ਲਈ ਆਪਾਂ। ਕਿਤੇ ਮਨਜੀਤ ਦੁੱਖ ਇੱਕ ਦੂਸਰੇ ਦਾ ਹਰ ਲਿਆ ਹੁੰਦਾ।
ਵਧੀਆ, ਸੋਹਣਾ।
ਕਿਸੇ ਲਈ ਜੀ ਲਿਆ ਹੁੰਦਾ, ਕਿਸੇ ਲਈ ਮਰ ਲਿਆ ਹੁੰਦਾ। ਬੁਰਾ ਕੀ ਸੀ, ਅਸੀਂ ਵੀ ਪਿਆਰ ਜੇਕਰ ਕਰ ਲਿਆ ਹੁੰਦਾ। ਬਹੁਤ ਬਹੁਤ ਧੰਨਵਾਦ ਜੀ।
ਬੇਟੀ ਨੇ ਬੜੇ ਹੀ ਖੂਬਸੂਰਤ ਔਰ ਪ੍ਰਭਾਵਸ਼ੀਲ ਅੰਦਾਜ਼ ਦੇ ਵਿੱਚ ਮਨਜੀਤ ਕੌਰ ਮੀਸ਼ਾ ਹੋਰਾਂ ਦੀ ਗਜ਼ਲ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਹੈ। ਮੈਂ ਸੱਦਾ ਦਿਆਂਗਾ ਸੁਖਦੇਵ ਗੰਡਵਾ ਜੀ ਨੂੰ ਕਿ ਉਹ ਆਉਣ ਔਰ ਆਪਣੇ ਇੱਕ ਰਚਨਾ ਦੇ ਨਾਲ ਸਾਡੇ ਨਾਲ ਸਾਂਝ ਪਾਉਣ। ਸੁਖਦੇਵ ਗੰਡਵਾ ਜੀ। ਇਸ ਤੋਂ ਬਾਅਦ ਮਨਜੀਤ ਸਿੰਘ ਜੀ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਿਤਕਾਰ ਸਾਥੀਓ, ਮੈਂ ਧੀਆਂ ਤੇ ਗੀਤ ਪੇਸ਼ ਕਰਨ ਜਾ ਰਿਹਾ ਜੀ।
ਅਰਜ਼ ਗੁਜ਼ਾਰ ਧੀ ਕਰਦੀ ਮੰਗ ਏ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗ ਏ। ਅਰਜ਼ ਗੁਜ਼ਾਰ ਧੀ ਕਰਦੀ ਮੰਗ ਏ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗ ਏ। ਧਨ ਤੇ ਸਮਾਨ ਨਾ ਕੋਈ ਹੋਰ ਸਾਜ ਦੀ, ਧਨ ਤੇ ਸਮਾਨ ਨਾ ਕੋਈ ਹੋਰ ਸਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਅਰਜ਼ ਗੁਜ਼ਾਰ ਧੀ ਕਰਦੀ ਮੰਗ ਏ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗ ਏ। ਧਨ ਤੇ ਸਮਾਨ ਨਾ ਕੋਈ ਹੋਰ ਸਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਪੜ੍ਹ ਕੇ ਪੜ੍ਹਾਈ ਮੈਂ ਕਾਮਯਾਬੀ ਪਾਵਾਂਗੀ, ਡਿਗਰੀ ਮੈਂ ਲੈ ਕੇ ਉੱਚੇ ਅਹੁਦੇ ਉੱਤੇ ਜਾਵਾਂਗੀ। ਪੜ੍ਹ ਕੇ ਪੜ੍ਹਾਈ ਮੈਂ ਕਾਮਯਾਬੀ ਪਾਵਾਂਗੀ, ਡਿਗਰੀ ਮੈਂ ਲੈ ਕੇ ਉੱਚੇ ਅਹੁਦੇ ਉੱਤੇ ਜਾਵਾਂਗੀ। ਕਰਨੀ ਉਸਾਰੀ ਚੰਗੇ ਸਮਾਜ ਦੀ, ਕਰਨੀ ਉਸਾਰੀ ਚੰਗੇ ਸਮਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਪੜ੍ਹੋ ਤੇ ਪੜ੍ਹਾਓ ਲੋੜ ਬਣ ਗਈ ਅੱਜ ਦੀ, ਸਿੱਖਿਆ ਦੇ ਨਾਲ ਜੋਤ ਗਿਆਨ ਦੀ ਏ ਜਗਦੀ। ਪੜ੍ਹੋ ਤੇ ਪੜ੍ਹਾਓ ਲੋੜ ਬਣ ਗਈ ਏ ਅੱਜ ਦੀ, ਸਿੱਖਿਆ ਦੇ ਨਾਲ ਜੋਤ ਗਿਆਨ ਦੀ ਏ ਜਗਦੀ। ਮਿੱਠੀ ਸੁਰ ਵੱਜੇ ਖੁਸ਼ੀਆਂ ਦੇ ਸਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਰਹੇ ਨਾ ਕੋਈ ਅਨਪੜ੍ਹ ਸੁੱਖੇ ਦਾ ਏ ਕਹਿਣਾ ਏ, ਸਿੱਖਿਆ ਦਾ ਗਹਿਣਾ ਸਦਾ ਕੋਲ ਸਾਡੇ ਰਹਿਣਾ ਏ। ਰਹੇ ਨਾ ਕੋਈ ਅਨਪੜ੍ਹ ਸੁੱਖੇ ਦਾ ਏ ਕਹਿਣਾ ਏ, ਸਿੱਖਿਆ ਦਾ ਗਹਿਣਾ ਸਦਾ ਕੋਲ ਸਾਡੇ ਰਹਿਣਾ ਏ। ਲੀਹ ਰੋਕੋ ਮਾੜੇ ਰੀਤੀ ਤੇ ਰਿਵਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਅਰਜ਼ ਗੁਜ਼ਾਰ ਧੀ ਕਰਦੀ ਮੰਗ ਏ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗ ਏ। ਧਨ ਤੇ ਸਮਾਨ ਨਾ ਕੋਈ ਹੋਰ ਸਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਧੰਨਵਾਦ।
ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਬੜਾ ਹੀ ਸਿੱਖਿਆ ਦਾ ਮਹੱਤਵ ਦੱਸਦਾ ਹੋਇਆ ਗੀਤ ਸੁਖਦੇਵ ਗੰਡਵਾ ਜੀ ਨੇ ਸਾਡੇ ਸਾਹਮਣੇ ਰੱਖਿਆ। ਬਹੁਤ ਅੱਛੇ ਗੰਡਵਾ ਜੀ। ਮਨਜੀਤ ਸਿੰਘ ਜੀ ਦੀਪਨਗਰ ਤੋਂ, ਇਹਨਾਂ ਤੋਂ ਬਾਅਦ ਸ਼ੌਕਤ, ਦਿਲਬਹਾਰ ਸ਼ੌਕਤ ਜੀ ਤਿਆਰ ਰਹਿਣ।
ਪ੍ਰਧਾਨਗੀ ਮੰਡਲ 'ਚ ਬੈਠੇ ਬਦਨ ਜੀ, ਸੰਧੂ ਸਾਹਿਬ, ਅਰਸ਼ ਜੀ, ਤੇ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦਾ ਹਾਂ ਮਨਜੀਤ ਕੌਰ ਮੀਸ਼ਾ ਜੀ ਨੂੰ, ਜਿਨ੍ਹਾਂ ਦਾ ਅੱਜ ਗਜ਼ਲ ਸੰਗ੍ਰਹਿ ਲੋਕ ਅਰਪਣ ਹੋ ਰਿਹਾ। ਤੋ ਇੱਕ ਰਚਨਾ ਹੈ, ਬਸ ਆਪਣੇ ਰੰਡੀ ਰੋਣੇ ਰੋਣਾ ਚੰਗਾ ਲੱਗਦਾ ਨਹੀਂ। ਬਸ ਆਪਣੇ ਰੰਡੀ ਰੋਣੇ ਰੋਣਾ ਚੰਗਾ ਲੱਗਦਾ ਨਹੀਂ, ਹਿਜਰ ਦਾ ਦੂਣ ਸਵਾਇਆ ਹੋਣਾ ਚੰਗਾ ਲੱਗਦਾ ਨਹੀਂ।
ਨਾਲ ਮੇਰੇ ਬਹਿ ਕੇ ਸਾਰੀ ਗੱਲ ਇੱਕ ਵਾਰ ਨਿਬੇੜ ਲੈਂਦਾ। ਨਾਲ ਮੇਰੇ ਬਹਿ ਕੇ ਸਾਰੀ ਗੱਲ ਇੱਕ ਵਾਰ ਨਿਬੇੜ ਲੈ, ਰੋਜ਼ ਰੋਜ਼ ਭਲਾ ਇਹ ਰੋਣਾ ਧੋਣਾ ਚੰਗਾ ਲੱਗਦਾ ਨਹੀਂ। ਬਿਨ ਬੁਲਾਏ ਦੇਵਾਂ ਦਰ ਉਹਦੇ ਤੇ ਦਸਤਕ ਕਿੱਦਾਂ, ਬਿਨ ਬੁਲਾਏ ਦੇਵਾਂ ਦਰ ਉਹਦੇ ਤੇ ਦਸਤਕ ਕਿੱਦਾਂ, ਬੇਵਫਾ ਦੇ ਕੋਲੋਂ ਹੌਲਾ ਹੋਣਾ ਚੰਗਾ ਲੱਗਦਾ ਨਹੀਂ। ਸਮਝਦਾਰ ਨੂੰ ਹੈ ਅੱਖ ਦਾ ਇੱਕ ਹੀ ਇਸ਼ਾਰਾ ਬਹੁਤ, ਸਮਝਦਾਰ ਨੂੰ ਹੈ ਅੱਖ ਦਾ ਇੱਕ ਹੀ ਇਸ਼ਾਰਾ ਬਹੁਤ, ਰੋਜ਼ ਮੂਰਖ ਨੂੰ ਸਮਝਾਉਣਾ ਚੰਗਾ ਲੱਗਦਾ ਨਹੀਂ।
ਵਾਹ ਵੀ ਵਾਹ, ਸੋਹਣਾ।
ਸ਼ੁਕਰ ਹੈ ਰੱਬ ਦਾ ਉਹਨੇ ਮੈਨੂੰ ਇੰਨੀ ਧੀਰਜ ਦਿੱਤੀ ਹੈ। ਸ਼ੁਕਰ ਹੈ ਰੱਬ ਦਾ ਉਹਨੇ ਮੈਨੂੰ ਇੰਨੀ ਧੀਰਜ ਦਿੱਤੀ ਹੈ, ਬੇਵਜ੍ਹਾ ਮੈਨੂੰ ਆਪਾ ਖੋਹਣਾ ਚੰਗਾ ਲੱਗਦਾ ਨਹੀਂ। ਹੋ ਸਕੇ ਤਾਂ ਸੁਲ੍ਹਾ ਸਫਾਈ ਨਾਲ ਝਗੜਾ ਸਭ ਦਈਏ ਮਿਟਾ, ਹੋ ਸਕੇ ਤਾਂ ਸੁਲ੍ਹਾ ਸਫਾਈ ਨਾਲ ਝਗੜਾ ਸਭ ਦਈਏ ਮਿਟਾ, ਪਰਨਾ ਟਿੰਡ ਵਿੱਚ ਕਾਨ੍ਹਾ ਪਾਉਣਾ ਚੰਗਾ ਲੱਗਦਾ ਨਹੀਂ। ਮੰਨਦਾ ਹਾਂ ਬਦਗੁਣੀਏ ਵਿੱਚ ਸਾਰੀ ਜੀਸ, ਆਪਣੇ ਵੱਸ ਰੰਡੀ ਰੋਣੇ ਰੋਣਾ ਚੰਗਾ ਲੱਗਦਾ ਨਹੀਂ। ਹਿਜਰ ਦਾ ਧੂਣ ਸਫਾਇਆ ਹੋਣਾ ਚੰਗਾ ਲੱਗਦਾ।
ਬਹੁਤ ਵਧੀਆ ਮਨਜੀਤ ਸਿੰਘ ਜੀ। ਦਿਲਬਹਾਰ ਸ਼ੌਕਤ ਜੀ, ਇਹ ਸਾਡਾ ਨੌਜਵਾਨ ਕਵੀ, ਸਾਡੇ ਪੰਜਾਬ ਦੇ ਬੜੇ ਪ੍ਰਸਿੱਧ ਸ਼ਾਇਰ ਸ਼ੌਕਤ ਢੜਵਾਲਵੀ ਹੋਰਾਂ ਦਾ ਸੁਪੁੱਤਰ ਹੈ ਤੇ ਹਮੇਸ਼ਾ ਸਾਡੇ ਨਾਲ ਹੁੰਦਾ ਹੈ ਔਰ ਗਾਇਕਾਂ ਨੂੰ ਪ੍ਰਮੋਟ ਵੀ ਕਰਦਾ ਹੈ, ਸੋ ਪ੍ਰਮੋਟਰ ਵੀ ਹੈ ਦਿਲਬਹਾਰ ਸ਼ੌਕਤ।
ਸੋ ਹਾਜ਼ਰੀਨ, ਦਰਜਾ ਬਦਰਜਾ ਸਭ ਨੂੰ ਸਲਾਮ। ਸਭ ਤੋਂ ਪਹਿਲਾਂ ਵੱਡੇ ਭੈਣ ਜੀ ਮੀਸ਼ਾ ਨੂੰ ਪਹਿਲੀ ਪੁਸਤਕ ਦੀਆਂ ਬਹੁਤ ਬਹੁਤ ਮੁਬਾਰਕਾਂ। ਹਾਂਜੀ ਸੰਧੂ ਸਾਹਿਬ, ਕਿ ਬਿਨਾਂ ਉਤਸ਼ਾਹ ਤਸੱਲੀ ਹੌਸਲੇ ਪਰਬਤਾਂ ਤੇ ਚੜ੍ਹ ਨਹੀਂ ਹੁੰਦਾ। ਬਿਨਾਂ ਉਤਸ਼ਾਹ ਤਸੱਲੀ ਹੌਸਲੇ ਪਰਬਤਾਂ ਤੇ ਚੜ੍ਹ ਨਹੀਂ ਹੁੰਦਾ। ਸਮਾਂ ਜੋ ਇੱਕ ਵਾਰ ਹੱਥੋਂ ਲੰਘ ਜਾਏ, ਸਮਾਂ ਉਹ ਫੜ ਨਹੀਂ ਹੁੰਦਾ। ਪਹਾੜੋਂ ਡਿੱਗ ਕੇ ਸ਼ੌਕਤ ਤੂੰ ਦੁਬਾਰਾ ਖੜ੍ਹਾ ਹੋ ਸਕਦਾ ਏਂ। ਪਹਾੜੋਂ ਡਿੱਗ ਕੇ ਸ਼ੌਕਤ ਤੂੰ ਦੁਬਾਰਾ ਖੜ੍ਹਾ ਹੋ ਸਕਦਾ ਏਂ। ਕਿਸੇ ਦੀ ਨਜ਼ਰ ਚੋਂ ਡਿੱਗ ਕੇ ਦੁਬਾਰਾ ਖੜ੍ਹ ਨਹੀਂ ਹੁੰਦਾ। ਕਿਸੇ ਦੀ ਨਜ਼ਰ ਚੋਂ ਡਿੱਗ ਕੇ ਦੁਬਾਰਾ ਖੜ੍ਹ ਨਹੀਂ ਹੁੰਦਾ। ਸੋ ਰਾਣਾ ਜੀ, ਗਜ਼ਲ ਦੇਖਿਓ ਕਿ ਜੋ ਸੇਕ ਨਹੀਂ ਚਾਹੁੰਦੇ ਅਗਨੀ ਤੋਂ ਡਰੇ ਹੋਏ ਨੇ, ਜੋ ਸੇਕ ਨਹੀਂ ਚਾਹੁੰਦੇ ਅਗਨੀ ਤੋਂ ਡਰੇ ਹੋਏ ਨੇ, ਜੇਬਾਂ 'ਚ ਉਹਨਾਂ ਨੇ ਅੰਗਿਆਰ ਭਰੇ ਹੋਏ ਨੇ, ਜੇਬਾਂ 'ਚ ਉਹਨਾਂ ਦੇ ਅੰਗਿਆਰ ਭਰੇ ਹੋਏ ਨੇ। ਵਤਨ ਸਾਹਿਬ, ਕਿ ਮੱਗ ਪੈਣਗੇ ਉੱਡਣਗੇ ਚੰਗਿਆੜੇ ਛੱਡਣਗੇ, ਮੱਗ ਪੈਣਗੇ ਉੱਡਣਗੇ ਚੰਗਿਆੜੇ ਛੱਡਣਗੇ, ਪਿੰਜਰੇ ਵਿੱਚ ਰਹਿ ਕੇ ਹਜੇ ਖੰਭ ਠਰੇ ਹੋਏ ਨੇ, ਪਿੰਜਰੇ ਵਿੱਚ ਰਹਿ ਕੇ ਹਜੇ ਖੰਭ ਠਰੇ ਹੋਏ ਨੇ।
ਮੇਰੇ ਮੋਢੇ ਤੇ ਹੱਥ ਰੱਖ ਕੇ ਲੈ ਅੱਥਰੂ ਲੁਕੋ ਆਪਣੇ, ਮੇਰੇ ਮੋਢੇ ਤੇ ਹੱਥ ਰੱਖ ਕੇ ਲੈ ਅੱਥਰੂ ਲੁਕੋ ਆਪਣੇ, ਤੇ ਕਹਿਣ ਲੱਗੇ ਦੱਸੋ ਕਿਉਂ ਨੈਣ ਭਰੇ ਹੋਏ ਨੇ, ਤੇ ਕਹਿਣ ਲੱਗੇ ਦੱਸੋ ਕਿਉਂ ਨੈਣ ਭਰੇ ਹੋਏ ਨੇ। ਬੜੀ ਸ਼ਾਨੋ ਸ਼ੌਕਤ ਨਾਲ ਜੋ ਬਾਹਰੋਂ ਚਮਕ ਰਹੇ ਨੇ, ਬੜੀ ਸ਼ਾਨੋ ਸ਼ੌਕਤ ਨਾਲ ਬਾਹਰੋਂ ਜੋ ਚਮਕ ਰਹੇ ਨੇ, ਮੈਂ ਦੇਖਿਆ ਅੰਦਰੋਂ ਮੈਂ ਨਾਰ ਖਰੇ ਹੋਏ ਨੇ, ਮੈਂ ਦੇਖਿਆ ਅੰਦਰੋਂ ਮੈਂ ਨਾਰ ਖਰੇ ਹੋਏ ਨੇ। ਧੰਨਵਾਦ ਜੀ।
ਬੜੀ ਹੀ ਬੁਲੰਦ ਆਵਾਜ਼ ਦੇ ਵਿੱਚ ਗਜ਼ਲ ਪੜ੍ਹਦੇ ਨੇ ਦਿਲਬਹਾਰ ਸ਼ੌਕਤ ਜੀ। ਮੈਂ ਵਿਜੇ ਫਰਾਕ ਜੀ ਨੂੰ ਸੱਦਾ ਦਿਆਂਗਾ ਕਿ ਉਹ ਆਉਣ ਔਰ ਇੱਕ ਰਚਨਾ ਦੇ ਨਾਲ ਸਾਡੇ ਨਾਲ ਸਾਂਝ ਪਾਉਣ। ਤੇ ਸਾਡੇ ਵਿੱਚ ਮਾਧਵੀ ਅਗਰਵਾਲ ਮਾਲਾ ਜੀ ਔਰ ਰੀਤੂ ਕਲਸੀ ਜੀ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਨਿੱਘੀ ਜੀ ਆਇਆਂ ਨੂੰ। ਵਿਜੇ ਫਰਾਕ ਜੀ।
ਸਭ ਆਏ ਹੋਏ।
ਚੈਨਲ ਉਹਨਾਂ ਦਾ ਹੈਗਾ Punjab de likhari, ਉਹਨਾਂ ਨੇ ਬਣਾਇਆ YouTube channel Punjab de likhari। ਉਹ ਸਵੇਰ ਤੋਂ ਪ੍ਰੋਗਰਾਮ ਸਾਡਾ ਜਿਹੜਾ ਸਿੱਧਾ ਪ੍ਰਸਾਰਣ ਕਰ ਰਹੇ ਨੇ ਹਰਜਿੰਦਰ ਸਿੰਘ ਜਿੰਦੀ ਜੀ, ਉਹਨਾਂ ਦਾ ਵੀ। ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਵੀ ਪ੍ਰੋਗਰਾਮ ਹੋਇਆ ਕਰੂਗਾ ਵੀ ਅਸੀਂ ਇਸ YouTube channel ਤੇ ਉਹਨੂੰ ਅਸੀਂ ਸਿੱਧਾ ਪ੍ਰਸਾਰਣ ਕਰਿਆ ਕਰਾਂਗੇ। ਬੜੇ ਸ਼ੁਕਰਗੁਜ਼ਾਰ ਹਾਂ ਜੀ। ਪ੍ਰਿੰਸੀਪਲ ਨਵਤੇਜ ਗੜਦੀਵਾਲਾ ਜੀ, ਇਸ ਤੋਂ ਬਾਅਦ ਮਾਧਵੀ ਅਗਰਵਾਲ ਜੀ ਤਿਆਰ ਰਹਿਣ।
ਆਸਾਂ ਦੇ ਤਾਰੇ ਦੀਆਂ ਮੁਬਾਰਕਾਂ ਉਪਰੰਤ।
ਕਰਾਂਗੇ ਨਾ ਜੇ ਸਬਸਕ੍ਰਾਈਬ ਪੂਰੇ ਨਹੀਂ ਹੋਏ।